Waheguru ji ਕਾ Khalsa, waheguru ਜੀ ਕੀ ਫਤਿਹ।
ਦੇਵਗੰਧਾਰੀ ਮਹੱਲਾ ਪੰਜਵਾ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀ ਕੋਊ। ਹੇ Sikh ਰੂਪ ਸਖੀਓ, ਅਸੀਂ ਬਹੁਤ ਵਿਧੀ ਪੂਰਵਕ ਵੇਖਣਾ ਕੀਤਾ ਹੈ, ਪਰ ਪਰਮੇਸ਼ਰ ਤੋਂ ਬਗੈਰ ਦੂਸਰਾ ਹੋਰ ਕੋਈ ਨਹੀਂ ਦਿਸਿਆ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋਊ ਰਹਾਉ। ਨੌਆਂ ਖੰਡਾਂ, ਸੱਤਾਂ ਦੀਪਾਂ ਆਦਿ ਸਾਰਿਆਂ ਥਾਵਾਂ ਦੇ ਭੀਤਰ ਵਿੱਚ ਉਹ ਪ੍ਰਭੂ ਰਵਿਆ ਵਿਆਪਕ ਹੋ ਰਿਹਾ ਹੈ ਅਤੇ ਸਾਰੇ ਲੋਊ ਲੋਕਾਂ ਵਿੱਚ ਵੀ ਪੂਰ ਕਹੀਏ ਪਰਿਪੂਰਨ ਹੋ ਰਿਹਾ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਅਗਮ ਅਗੰਮਾ ਕਵਨ ਮਹਿਮਾ ਮਨ ਜੀਵੈ ਸੁਨ ਸੋਊ। ਉਹ ਅਗਮ ਸ਼ਾਸਤਰਾਂ ਕਰਕੇ ਵੀ ਅਗੰਮਾ ਅਗੰਮ ਅਗੰਮਤਾ ਤੋਂ ਰਹਿਤ ਹੈ ਤੇ ਉਸ ਦੀ ਕਵਨ ਕਿਹੜੀ ਮਹਿਮਾ ਵਡਿਆਈ ਕਥਨ ਕਰੀਏ, ਭਾਵ ਉਸ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ, ਪਰ ਸਾਡਾ ਮਨ ਹਿਰਦਾ ਉਸ ਦੀ ਸੋਊ ਸੋਭਾ ਨੂੰ ਸੁਣ ਕਰਕੇ ਹੀ ਜਿਉਂਦਾ ਹੈ। ਚਾਰ ਆਸਰਮ ਚਾਰ ਬਰੰਨਾ ਮੁਕਤ ਭਏ ਸੇਵਤੋ। ਚਾਰ ਆਸਰਮ ਹਨ, ਬ੍ਰਹਮਚਾਰੀ, ਗ੍ਰਸਤੀ, ਬਾਨਪ੍ਰਸਤੀ, ਸੰਨਿਆਸੀ। ਚਾਰ ਬਰੰਨਾ ਭਾਵ ਚਾਰ ਵਰਨ ਹਨ, ਖੱਤਰੀ, ਬ੍ਰਾਹਮਣ, ਸੂਦ, ਵੈਸ਼ ਆਦਿ। ਇਹ ਸਾਰੇ ਸੇਵਤੋ ਸੇਵ ਤੇਉ ਭਾਵ ਤੇਉ ਤੋਂ ਉਸ ਪ੍ਰਭੂ ਨੂੰ ਸੇਵ ਸੇਵਦੇ ਹੀ ਮੁਕਤ ਕਲਿਆਣ ਸਰੂਪ ਹੋਏ ਹਨ। ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ, ਦੁਤੀਯ ਗਏ ਸੁਖ ਹੋਊ, ਦੁਤੀਯ ਗਏ ਸੁਖ ਹੋਊ। ਜਦੋਂ ਸਤਿਗੁਰਾਂ ਨੇ ਸਤ ਅਸਤ ਦਾ ਨਿਰਣਾ ਕਰਨ ਰੂਪ ਉਪਦੇਸ਼ ਦ੍ਰਿੜ ਕਰਵਾਇਆ, ਤਦੋਂ ਪਰਮ ਪਦ ਵੱਡੀ ਪਦਵੀ ਕੈਵਲ ਮੋਖ ਨੂੰ ਪਾਉਣਾ ਕੀਤਾ ਹੈ ਅਤੇ ਦੁਤੀਯ ਗਏ ਦਵੈਤ ਭਾਵ ਚਲਿਆ ਗਿਆ ਤੇ ਸੁਖ ਸਰੂਪ ਦੀ ਪ੍ਰਾਪਤੀ ਹੋ ਗਈ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਿਜੋ। ਸਤਿਗੁਰੂ ਕਿਰਪਾ ਕਰ ਰਹੇ ਹਨ ਕਿ ਜਦੋਂ ਪਰਮੇਸ਼ਰ ਦੇ ਨਾਮ ਰੂਪੀ ਨਿਧ ਖਜ਼ਾਨੇ ਨੂੰ ਸਹਿਜੋ ਸਹਿਜੇ ਹੀ ਗੁਰਾਂ ਦੁਆਰਾ ਪਾਈ ਭਾਵ ਪਾਉਣਾ ਕੀਤਾ, ਤਦੋਂ ਭਵ ਸਾਗਰ ਸੰਸਾਰ ਸਮੁੰਦਰ ਨੂੰ ਤਰਨਾ ਕੀਤਾ ਹੈ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਉਸ waheguru ਨੂੰ ਅਦਵੈਤ ਰੂਪ ਭਾਵ ਵਿਆਪਕ ਤੇ ਇੱਕ ਰੂਪ ਕਥਨ ਕਰਦੇ ਹੋਏ ਰਾਗ ਦੇ ਛੇਵੇਂ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਏਕੈ ਰੇ ਹਰ ਏਕੈ ਜਾਨ, ਏਕੈ ਰੇ ਗੁਰਮੁਖ ਜਾਨ ਰਹਾਉ। ਰੇ ਤੋਂ ਭਾਵ ਹੇ ਭਾਈ, ਉਹ ਹਰੀ ਪਰਮੇਸ਼ਰ ਇੱਕੋ ਹੀ ਨਿਰਗੁਣ ਸਰੂਪ ਤੇ ਇੱਕੋ ਹੀ ਸਰਗੁਣ ਸਰੂਪ ਵਿੱਚ ਜਾਣਨਾ ਕਰੋ। ਉਹ ਹਰੀ ਲੋਕ ਪਰਲੋਕ ਵਿੱਚ ਇੱਕੋ ਹੈ ਤੇ ਉਸ ਨੂੰ ਇੱਕ ਕਰਕੇ ਹੀ ਜਾਣਨਾ ਕਰੋ। ਉਹ ਅਸਲ ਵਿੱਚ ਇੱਕੋ ਹੀ ਹੈ ਤੇ ਉਸ ਨੂੰ ਗੁਰਮੁਖ ਮੁਖੀ ਗੁਰਾਂ ਦੁਆਰਾ ਅਧਿਕਾਰੀ ਬਣ ਕੇ ਜਾਣਨਾ ਕਰੋ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕਾਹੇ ਭ੍ਰਮਤ ਹੋ, ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨ ਭਾਈ, ਰਵਿਆ ਰੇ ਰਵਿਆ ਸਰਬ ਥਾਨ। ਹੇ ਭਾਈ ਭਰਾਵੋ, ਤੁਸੀਂ ਕਿਸ ਵਾਸਤੇ ਭਰਮ ਵਿੱਚ ਪੈ ਕੇ ਭਰਮਤ ਹੋ, ਭਰਮਤ ਹੋ ਭਰਮਦੇ ਹੋ? ਤੁਸੀਂ ਵਿਅਰਥ ਹੀ ਨਾ ਭਰਮੋ ਭਰਮੋ ਭਟਕੋ। ਹੇ ਭਾਈ, ਉਹ ਪਰਮੇਸ਼ਰ ਤਾਂ ਰਵ ਰਿਹਾ ਸਾਰੀਆਂ ਥਾਵਾਂ ਵਿੱਚ ਹੀ ਵਿਆਪਕ ਹੋ ਰਿਹਾ। ਜਿਉ ਬੈਸੰਤਰ ਕਾਸਟ ਮਝਾਰ, ਬਿਨ ਸੰਜਮ ਨਹੀਂ ਕਾਰਜ ਸਾਰ। ਜਿਵੇਂ ਕਾਸਟ ਲੱਕੜਾਂ ਦੇ ਮਝਾਰ ਵਿੱਚ ਅੱਗ ਹੁੰਦੀ ਹੈ, ਪਰ ਉਸ ਅੱਗ ਨੂੰ ਪ੍ਰਗਟ ਕਰਨ ਦੇ ਸੰਜਮ ਸਾਧਨ ਜੁਗਤ ਤੋਂ ਬਗੈਰ ਉਹ ਕੋਈ ਕਾਰਜ ਕੰਮ ਨਹੀਂ ਸੰਵਾਰਦੀ। ਇਸੇ ਪ੍ਰਕਾਰ ਸਾਰੀਆਂ ਦੇਹਾਂ ਰੂਪੀ ਲੱਕੜਾਂ ਵਿੱਚ ਅਗਨੀ ਦੀ ਨਿਆਈ ਪਰਮੇਸ਼ਰ ਦੀ ਜੋਤ ਵਿਆਪਕ ਹੈ। ਪਰ ਜਿੰਨਾ ਚਿਰ ਗੁਰੂ ਸਾਹਿਬ ਜੀ ਦੇ ਸ਼ਬਦ ਰੂਪੀ ਸੀਖ ਨੂੰ ਘਸਾ ਕੇ ਆਪਣੇ ਅੰਤঃਕਰਨ ਰੂਪੀ ਮਸਾਲੇ ਦੇ ਅੰਦਰੋਂ ਪਰਮੇਸ਼ਰ ਦੇ ਪ੍ਰਕਾਸ਼ ਰੂਪੀ ਅਗਨੀ ਨੂੰ ਪੈਦਾ ਨਹੀਂ ਕੀਤਾ ਜਾਂਦਾ, ਓਨਾ ਚਿਰ ਇਹ ਅਗਿਆਨ ਦਾ ਕੂੜਾ ਕਚਰਾ ਨਾਸ਼ ਕਰਨ ਰੂਪੀ ਕਾਰਜ ਨਹੀਂ ਸੰਵਰਦਾ। ਬਿਨ ਗੁਰ ਨ ਪਾਵੈ ਗੋ ਹਰ ਜੀ ਕੋ ਦੁਆਰ। ਇਸ ਪ੍ਰਕਾਰ ਗੁਰੂ ਸਾਹਿਬ ਜੀ ਤੋਂ ਬਗੈਰ ਪਰਮੇਸ਼ਰ ਦਾ ਗਿਆਨ ਰੂਪੀ ਦਰਵਾਜ਼ਾ ਪ੍ਰਾਪਤ ਨਹੀਂ ਹੋ ਸਕਦਾ। ਮਿਲ ਸੰਗਤ ਤਜ ਅਭਿਮਾਨ, ਕਹੋ ਨਾਨਕ ਪਾਏ ਹੈ ਪਰਮ ਨਿਧਾਨ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਨੇ ਸਤ ਸੰਗਤ ਵਿੱਚ ਮਿਲ ਕਰਕੇ ਆਪਣੇ ਗੁਣਾਂ ਆਦਿ ਦਾ ਅਭਿਮਾਨ ਹੰਕਾਰ ਛੱਡਿਆ, ਉਹਨਾਂ ਨੇ ਪਰਮ ਵੱਡੇ ਨਿਧਾਨ ਖਜ਼ਾਨੇ ਪਰਮੇਸ਼ਰ ਜਾਂ ਸਵੈ ਰੂਪ ਨੂੰ ਪਾਉਣਾ ਕੀਤਾ ਹੈ। ਦੇਵ ਗੰਧਾਰੀ ਪੰਜਵਾ ਜਾਣੀ ਨ ਜਾਈ ਤਾ ਕੀ ਗਾਤ ਰਹਾਉ। ਉਸ ਪਰਮੇਸ਼ਰ ਦੀ ਗਾਤ, ਗਤੀ, ਮਿਤ, ਮਰਿਆਦਾ, ਰੀਤੀ ਕਿਸੇ ਕੋਲੋਂ ਵੀ ਜਾਣੀ ਨਹੀਂ ਜਾ ਸਕਦੀ। ਰਹਾਉ। ਕਹਿ ਪੇਖਾਰੋ ਹਉ ਕਰ ਚਤੁਰਾਈ, ਬਿਸਮਨ ਬਿਸਮੇ ਕਹਿਨ ਕਹਾਤ।
ਹੇ ਭਾਈ, ਅਸੀਂ ਆਪਣੀ ਵਾਕਾਂ ਦੀ ਚਤੁਰਾਈ ਸਿਆਣਪ ਕਰਕੇ ਕਿਸੇ ਨੂੰ ਕੀ ਪੇਖਾਰੋ ਵਿਖਾਉਣਾ ਕਰੀਏ, ਕਿਉਂਕਿ ਉਸ ਦੀਆਂ ਕਥਨੀਆਂ ਨੂੰ ਕਹਿਣ ਕਹਾਤ ਕਹਿਣ ਕਹਾਉਣ ਵਾਲੇ ਬਿਸਮਨ ਬਿਸਮੇ ਅਚਰਜ ਤੋਂ ਅਚਰਜ ਰਹਿ ਜਾਂਦੇ ਆ। ਗਣ ਗੰਧਰਬ ਸਿੱਧ ਅਰ ਸਾਧਕ ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ। ਦੇਵਤਿਆਂ ਦੇ ਸੇਵਕ ਗਣ ਸਮੂਹ ਗੰਧਰਬ ਦੇਵਤਿਆਂ ਦੇ ਰਾਗੀ ਗਵੱਈਏ, ਸਿੱਧ ਗੋਰਖਨਾਥ ਦੇ ਮੱਤ ਵਾਲੇ ਅਤੇ ਸਾਧਕ ਸਾਧਨਾ ਕਰਨ ਵਾਲੇ, ਸੁਰ ਨਰ ਦੇਵਤਿਆਂ ਵਰਗੇ ਮਨੁੱਖ, ਦੇਵ ਦੇਵਤੇ, ਬ੍ਰਹਮ ਬ੍ਰਹਮਾ ਅਤੇ ਬ੍ਰਹਮਾਦਿਕ ਬ੍ਰਹਮਾ ਵਰਗੇ ਸ਼ਿਵ ਵਿਸ਼ਨੂੰ ਆਦਿ ਵੱਡੇ ਦੇਵਤੇ, ਸਨਕ ਸਨੰਦਨ ਸਨਾਤਨ ਸੰਤ ਕੁਮਾਰ ਆਦਿ। ਚਤੁਰ ਵੇਦ ਉਚਰਤ ਦਿਨ ਰਾਤ ਅਗਮ ਅਗਮ ਠਾਕੁਰ ਆਗਾਧ। ਇਹ ਸਾਰੇ ਚਤੁਰ ਵੇਦ ਚਾਰੇ ਵੇਦਾਂ ਦੇ ਸਮੇਤ ਦਿਨ ਰਾਤ ਵਿੱਚ ਇਹੀ ਉਚਾਰਦੇ ਹਨ। ਉਹ ਠਾਕੁਰ ਸੁਆਮੀ ਪਰਮੇਸ਼ਰ ਅਗਮ ਅਗਮ ਬੇਅੰਤ ਤੋਂ ਬੇਅੰਤ ਅਤੇ ਅਗਾਧ ਡੂੰਘਾ ਹੈ। ਅਗਮ ਸ਼ਾਸਤਰਾਂ ਕਰਕੇ ਵੀ ਅਗਮ ਗਮਤਾ ਤੋਂ ਰਹਿਤ ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ ਹੈ। ਗੁਣ ਬੇਅੰਤ ਬੇਅੰਤ ਭਨ ਨਾਨਕ ਕਹਿਨ ਨ ਜਾਈ ਪਰੈ ਪਰਾਤ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਉਸ waheguru ਦੇ ਗੁਣ ਬੇਅੰਤ ਅਣਗਿਣਤ ਹਨ ਤੇ ਬੇਅੰਤ ਅਣਗਿਣਤ ਹੀ ਉਹਨਾਂ ਗੁਣਾਂ ਨੂੰ ਭੰਨ ਕਥਨ ਕਰਨ ਵਾਲੇ ਹਨ, ਪਰ ਉਹ ਪੂਰਨ ਰੂਪ ਵਿੱਚ ਕਹੇ ਨਹੀਂ ਜਾ ਸਕਦੇ, ਕਿਉਂਕਿ ਉਸ ਪ੍ਰਭੂ ਦੇ ਗੁਣ ਪਰੈ ਪਰਾਤ ਪਰੇ ਤੋਂ ਪਰੇ ਹੋਰ ਹਨ। ਦੇਵਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ। ਹੇ ਭਾਈ, ਜਿਨ੍ਹਾਂ ਨੇ ਰਚਨਹਾਰ ਪ੍ਰਭੂ ਨੂੰ ਗੁਰਾਂ ਨਾਲ ਮਿਲ ਕੇ ਗਾਇਆ ਅਤੇ ਚਿੱਤ ਬਿਰਤੀ ਦੁਆਰਾ ਧਿਆਨ ਕਰਕੇ ਧਿਆਇਆ ਹੈ। ਭਉ ਨਾਹੀ ਸੁਖ ਸਹਿਜ ਅਨੰਦਾ, ਅਨਕ ਉਹੀ ਰੇ ਏਕ ਸਮਾਰ। ਰਹਾਉ। ਉਹਨਾਂ ਨੂੰ ਜੰਮਣ ਮਰਨ ਦਾ ਭੈ ਨਹੀਂ ਰਹਿੰਦਾ ਅਤੇ ਸੁਭਾਵਿਕ ਹੀ ਉਹਨਾਂ ਨੂੰ ਸੁਖ ਸਰੂਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਹੇ ਭਾਈ, ਅਨੇਕਾਂ ਦੇ ਅੰਦਰ ਇੱਕ ਉਹੀ ਪਰਮਾਤਮਾ ਵਿਆਪਕ ਹੈ ਤੇ ਉਸ ਇੱਕ ਨੂੰ ਹੀ ਸਮਾਰ ਸੰਭਾਲ ਭਾਵ ਯਾਦ ਕਰੋ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸਫਲ ਮੂਰਤ ਗੁਰ ਮੇਰੈ ਮਾਥੈ, ਜਤ ਕਤ ਪੇਖੋ ਤਤ ਤਤ ਸਾਥੈ। ਸਹਿਤ ਗਿਆਨ ਫਲ ਦੇ ਸਰੂਪ ਸਤਿਗੁਰੂ ਸਾਹਿਬ ਜੀ ਨੇ ਸਾਡੇ ਮਾਥੈ ਮੱਥੇ ਭਾਵ ਸਿਰ ਉੱਪਰ ਆਪਣਾ ਹੱਥ ਧਰਿਆ ਹੈ। ਸਾਡੇ ਅੰਤঃਕਰਨ ਰੂਪੀ ਮੱਥੇ ਉੱਪਰ ਆਪਣਾ ਕਿਰਪਾ ਰੂਪੀ ਹੱਥ ਧਰਿਆ ਹੈ। ਹੁਣ ਅਸੀਂ ਜਿੱਥੇ ਕਿਤੇ ਵੀ ਵੇਖਦੇ ਹਾਂ, ਉੱਥੇ ਉੱਥੇ ਹਰ ਜਗ੍ਹਾ ਪਰਮੇਸ਼ਰ ਸਾਡੇ ਸਾਥ ਭਾਵ ਅੰਗ ਸੰਗ ਹੈ। ਚਰਨ ਕਮਲ ਮੇਰੇ ਪ੍ਰਾਨ ਆਧਾਰ।
ਉਸ ਦੇ ਕਮਲਾਂ ਵਰਗੇ ਨਿਰਲੇਪ ਚਰਨ ਸਾਡੇ ਪ੍ਰਾਨ ਸੁਆਸਾਂ ਦਾ ਆਧਾਰ ਆਸਰਾ ਰੂਪ ਹੈ। ਸਮਰੱਥ ਅਥਾਹ ਵੱਡਾ ਪ੍ਰਭ ਮੇਰਾ, ਘਟ ਘਟ ਅੰਤਰ ਸਾਹਿਬ ਨੇਰਾ। ਮੇਰਾ ਸਾਡਾ ਪ੍ਰਭੂ ਪਰਮੇਸ਼ਰ ਸਮਰੱਥ ਸਰਬ ਸ਼ਕਤੀਵਾਨ ਵੱਡਾ ਤੇ ਅਥਾਹ ਥਾਹ ਤੋਂ ਰਹਿਤ ਹੈ। ਸਭ ਘਟਾਂ ਘਟਾਂ ਚਾਰੇ ਖਾਣੀਆਂ ਦੇ ਅੰਦਰ ਮੇਰਾ ਸਾਹਿਬ ਮਾਲਕ ਨੇਰਾ ਨੇੜੇ ਤੋਂ ਵੀ ਨੇੜੇ ਹੋ ਕੇ ਵਸ ਰਿਹਾ। ਤਾ ਕੀ ਸਰਨ ਆਸਰ ਪ੍ਰਭ ਨਾਨਕ, ਜਾ ਕਾ ਅੰਤ ਨ ਪਾਰਾਵਾਰ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਅਸਾਂ ਨੇ ਉਸ ਪ੍ਰਭੂ ਪਰਮੇਸ਼ਰ ਦੀ ਸ਼ਰਨ ਓਟ ਦਾ ਆਸਰਾ ਤੱਕਿਆ, ਜਿਸ ਪ੍ਰਭੂ ਦਾ ਨਾ ਤਾਂ ਅੰਤ ਹੈ ਨਾ ਹੀ ਪਾਰਾਵਾਰ ਪਾਰ ਉਰਾਰ ਹੈ। ਦੇਵਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਓ ਕਰ ਉਲਟੀ ਰੇ। ਹੇ ਮਨਾ, ਜੋ ਤੇਰੀ ਬਿਰਤੀ ਸਤਸੰਗਤ ਸ਼ੁਭ ਗੁਣਾਂ ਵੱਲੋਂ ਉਲਟੀ ਪੁੱਠੀ ਹੋਈ ਪਈ ਆ, ਹੇ ਮਨਾ ਇਸ ਨੂੰ ਕੁਸੰਗਤ ਵੱਲੋਂ ਉਲਟਾ ਲੈ। ਰੇ ਹੇ ਮਨਾ, ਸ਼ਕਤੀ ਦੇ ਉਪਾਸ਼ਕ ਕਠੋਰ ਚਿੱਤ ਵਾਲੇ ਬੇਮੁਖ ਪੁਰਸ਼ ਦੇ ਨਾਲੋਂ ਵੀ ਆਪਣੀ ਬਿਰਤੀ ਉਲਟਾਉਣੀ ਕਰ। ਮਨ ਬਾਣੀ ਸਰੀਰ ਕਰਕੇ ਸਾਕਤ ਪੁਰਸ਼ਾਂ ਨਾਲੋਂ ਆਪਣੀ ਬਿਰਤੀ ਉਲਟਾ ਲੈਣੀ ਕਰ। ਝੂਠੈ ਕੀਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨ ਛੁਟਕੀ ਰੇ। ਰਹਾਉ। ਹੇ ਮਨਾ, ਝੂਠ ਬੋਲਣ ਵਾਲਿਆਂ ਦੀ ਝੂਠੀ ਹੀ ਪ੍ਰੀਤੀ ਹੈ। ਇਸ ਕਰਕੇ ਹੇ ਮਨਾ, ਉਹਨਾਂ ਨਾਲੋਂ ਪ੍ਰੀਤੀ ਕਰਨੀ ਛੱਡ ਦੇ। ਹੇ ਮਨਾ ਛੱਡ ਦੇ। ਜੇ ਝੂਠੇ ਪੁਰਖਾਂ ਦੀ ਪ੍ਰੀਤੀ ਛੁੱਟ ਜਾਵੇ ਤਾਂ ਛੁਟਕਾਰਾ ਹੁੰਦਾ, ਪਰ ਹੇ ਮਨਾ, ਸਾਕਤ ਸ਼ਕਤੀ ਦੇ ਉਪਾਸ਼ਕ ਬੇਮੁਖ ਪੁਰਸ਼ਾਂ ਦੇ ਸਾਥ ਭਾਵ ਕੁਸੰਗਤ ਕਰਕੇ ਛੁਟਕਾਰਾ ਨਹੀਂ ਹੁੰਦਾ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਿਉ ਕਾਜਰ ਭਰ ਮੰਦਰ ਰਾਖਿਓ, ਜਿਉ ਪੈਸੈ ਕਾਲੂਖੀ ਰੇ। ਹੇ ਮਨਾ, ਸਾਕਤਾਂ ਦੀ ਕੁਸੰਗਤ ਦਾ ਅਸਰ ਤਾਂ ਇਹੋ ਜਿਹਾ ਹੈ ਜਿਵੇਂ ਕਾਜਰ ਕਾਲੇ ਸੁਰਮੇ ਨਾਲ ਮੰਦਰ ਮਕਾਨ ਭਰ ਕੇ ਰੱਖਿਆ ਹੋਵੇ। ਜਿਹੜਾ ਵੀ ਅੰਦਰ ਪੈਸਾ ਪਵੇਗਾ, ਅੰਦਰ ਜਾਵੇਗਾ, ਉਹ ਕਾਲੂਖੀ ਕਾਲਖ ਵਾਲਾ ਹੋ ਜਾਵੇਗਾ। ਇਉਂ ਸਾਕਤ ਪੁਰਸ਼ਾਂ ਦੇ ਹਿਰਦੇ ਰੂਪੀ ਮੰਦਰ ਪਾਪਾਂ ਰੂਪੀ ਕੱਜਲ ਨਾਲ ਭਰੇ ਹੋਏ ਆ। ਜੋ ਵੀ ਉਹਨਾਂ ਦੀ ਕੁਸੰਗਤ ਵਿੱਚ ਪੈਂਦਾ, ਉਹੀ ਪਾਪਾਂ ਰੂਪੀ ਕਾਲਖ ਨਾਲ ਭਰ ਜਾਂਦਾ, ਭਾਵ ਕਲੰਕਿਤ ਹੋ ਜਾਂਦਾ। ਪਰ ਦੂਰ ਹੋਈ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਹਾਂ ਦੱਸ ਰਹੇ ਹੇ ਭਾਈ, ਜਿਸ ਦੀ ਸਤਿਗੁਰਾਂ ਨਾਲ ਮਿਲ ਕਰਕੇ ਰਾਜਸੀ, ਤਾਮਸੀ ਜਾਂ ਸਾਂਤਕੀ ਸੁਭਾਅ ਦੀ ਤ੍ਰਿਕੁਟੀ ਛੁੱਟ ਗਈ ਆ, ਉਹ ਕੁਸੰਗੀਆਂ ਦੀ ਸੰਗਤ ਤੋਂ ਦੂਰ ਤੋਂ ਹੀ ਭੱਜ ਗਏ ਆ।
ਮਾਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਹੇ ਕਿਰਪਾ ਮਿਹਰ ਦੇ ਨਿਧਾਨ ਖਜ਼ਾਨੇ ਕਿਰਪਾਲੂ ਦਿਆਲੂ ਪ੍ਰਭੂ ਜੀ, ਮੈਂ ਤੁਹਾਡੇ ਪਾਸੋਂ ਇਹ ਦਾਨ ਖੈਰਾਤ ਮੰਗਦਾ ਹਾਂ। ਮੇਰਾ ਮੂੰਹ ਕਦਾਚਿਤ ਵੀ ਸ਼ਕਤੀ ਦੇ ਉਪਾਸ਼ਕ ਬੇਮੁਖ ਪੁਰਸ਼ਾਂ ਦੇ ਨਾਲ ਨਾ ਜੁੜੇ, ਭਾਵ ਕਠੋਰ ਚਿੱਤ ਵਾਲੇ ਪੁਰਖ ਮੇਰੇ ਮੂੰਹ ਮੱਥੇ ਨਾ ਲੱਗਣ ਤੇ ਮੈਂ ਕਦੇ ਵੀ ਮਨ ਬਾਣੀ ਸਰੀਰ ਕਰਕੇ ਉਹਨਾਂ ਦਾ ਮਿਲਾਪੀ ਨਾ ਹੋਵਾਂ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾਂ ਹੇਠ ਰੁਲਸੀ ਰੇ। ਸਤਿਗੁਰੂ ਸਾਹਿਬ ਜੀ ਜਨ ਦਾਸਾ ਭਾਵ ਧਾਰ ਕੇ ਉਚਾਰਨ ਕਰਦੇ ਹਨ ਕਿ ਹੇ ਮਹਾਰਾਜ, ਮੈਨੂੰ ਆਪਣੇ ਦਾਸ ਸੇਵਕਾਂ ਦਾ ਦਾਸ ਸੇਵਕ ਬਣਾਉਣਾ ਕਰੋ। ਮੇਰਾ ਮੂੰਡ ਸਿਰ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਸਾਧ ਸੰਗਤ ਦੇ ਪਗਾਂ ਚਰਨਾਂ ਹੇਠ ਥੱਲੇ ਰੁਲਸੀ ਰੁਲਦਾ ਰਵੇ। ਅਰਥਾਤ ਮੈਂ ਅਤਿਅੰਤ ਹੀ ਨਿਮਰਤਾ ਦੇ ਭਾਵ ਵਿੱਚ ਆ ਕੇ ਸਾਧੂਆਂ ਦੀ ਸੰਗਤ ਵਿੱਚ ਰਹਾਂ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਦੇ ਅੰਦਰ ਪੰਚਮ ਪਾਤਸ਼ਾਹ ਜੀ ਰਾਗ ਦੇ ਸੱਤਵੇਂ ਘਰ ਸੁਰਤਾਲ ਵਿੱਚ ਪਰਮੇਸ਼ਰ ਤੇ ਉਸ ਦੇ ਭਗਤਾਂ ਬਾਰੇ ਫਰਮਾਉਂਦੇ ਆ। ਮੰਗਲ ਕਰਦੇ ਪਹਿਲਾਂ ਇੱਕ ਜੋ ਅਦੁੱਤੀ waheguru ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ। ਸਭ ਦਿਨ ਕੇ ਸਮਰੱਥ ਪੰਥ ਬਿਠਲੇ ਹਉ ਬਲ ਬਲ ਜਾਉ। ਜੋ ਸੰਤ ਭਗਤ ਜ਼ਿੰਦਗੀ ਦੇ ਸਾਰੇ ਦਿਨਾਂ ਦੇ ਵਿੱਚ ਬਿਠਲੇ ਪਰਮੇਸ਼ਰ ਦੇ ਗਿਆਨ ਭਗਤੀ ਦੇ ਭਗਤੀ ਰੂਪ ਰਸਤੇ ਉੱਪਰ ਚੱਲਣ ਨੂੰ ਬਲਵਾਨ ਹਨ, ਸਮਰੱਥ ਪਰਮੇਸ਼ਰ ਦੇ ਰਸਤੇ ਉੱਪਰ ਚੱਲਦੇ ਹਨ, ਅਸੀਂ ਉਹਨਾਂ ਤੋਂ ਬਲ ਬਲ ਬਲਿਹਾਰ ਕੁਰਬਾਨ ਜਾਂਦੇ ਹਾਂ। ਗਾਵਨ ਭਾਵਨ ਸੰਤਨ ਤੋਰੈ, ਚਰਨ ਓਵਾ ਕੈ ਪਾਉ ਰਹਾਉ। ਹੇ ਮਹਾਰਾਜ, ਜੋ ਤੁਹਾਡੇ ਸੰਤ ਜਨ ਤੁਹਾਡੇ ਜਸ ਨੂੰ ਭਾਵਨ ਭਾਵਨਾ ਨਾਲ ਗਾਉਣਾ ਕਰਦੇ ਆ, ਜੋ ਤੇਰੇ ਤਾਈਂ ਗਾਉਂਦੇ ਹਨ ਅਤੇ ਤੁਹਾਨੂੰ ਭਾਵਨ ਭਾਉਂਦੇ ਹਨ, ਅਸਾਂ ਨੂੰ ਓਵਾ ਹੁੰਦਾ ਉਹਨਾਂ ਦੇ ਚਰਨਾਂ ਵਿੱਚ ਪਾਉਣਾ ਕਰੋ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਜਾਸਨ ਬਾਸਨ ਸਹਿਜ ਕੇਲ ਕਰੁਣਾਮੈ, ਏਕ ਅਨੰਤ ਅਨੂਪੈ ਠਾਉ। ਹੇ ਕਰੁਣਾਮੈ, ਕਿਰਪਾ ਦੇ ਸਰੂਪ ਪ੍ਰਭੂ, ਉਹ ਸੰਤ ਜਨ ਤੇਰੇ ਜਾਸਨ ਜਸ ਦੇ ਬਾਸਨ ਪਾਤਰ ਬਣੇ ਹੋਏ ਆ। ਜਾਸਨ ਦਾ ਭਾਵ ਇਹ ਵੀ ਆ ਜਾਸ ਨਾ ਜਾਸ, ਜਿਨ੍ਹਾਂ ਨੂੰ ਕੋਈ ਵੀ ਬਾਸਨ ਵਾਸ਼ਨਾ ਨਹੀਂ ਆ। ਏਕ ਅਨੰਤ ਅਨੂਪੈ ਠਾਉ, ਇੱਕ ਤੋਂ ਅਨੰਤ ਅਨੇਕ ਰੂਪ ਹੋ ਕੇ ਅਨੂਪੈ ਉਪਮਾ ਤੋਂ ਰਹਿਤ ਉਹ ਸੰਤ ਜਨ ਤੇਰੇ ਸਰੂਪ ਵਿੱਚ ਥਾਂ ਭਾਵ ਸਥਿਤੀ ਪਾਉਂਦੇ ਆ।
ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ, ਸਰਬਨਾਥ ਅਨੇਕੈ ਨਾਉ। ਹੇ ਜਗਤ ਦੇ ਜੀਵਨ ਰੂਪ ਪ੍ਰਭੂ waheguru, ਤੁਸਾਂ ਨੇ ਉਹਨਾਂ ਸੰਤ ਜਨਾਂ ਦੇ ਕਰ ਹੱਥਾਂ ਦੀਆਂ ਤਲ ਤਲੀਆਂ ਉੱਪਰ ਰਿੱਧੀਆਂ, ਅੰਨ ਦੀ ਅਤੋਟਤਾ, ਸਿੱਧ ਸਿੱਧੀਆਂ, ਕਰਾਮਾਤਾਂ ਤੇ ਅਸਨ ਬਸਨ ਆਦਿ ਨਿੱਧ ਨਿਧੀਆਂ ਨੂੰ ਰੱਖਿਆ ਹੋਇਆ। ਤੁਸੀਂ ਆਪ ਸਾਰਿਆਂ ਦੇ ਨਾਥ ਮਾਲਕ ਸੁਆਮੀ ਹੋ ਅਤੇ ਤੁਹਾਡੇ ਅਨੇਕਾਂ ਹੀ ਨਾਮ ਹਨ। ਸ਼ੇਸ਼ਨਾਗ ਵਰਗੇ ਅਨੇਕਾਂ ਹੀ ਨਾਮ ਜਪਣ ਵਾਲੇ ਆ। ਦਇਆ ਮਇਆ ਕਿਰਪਾ ਨਾਨਕ ਕੋ ਸੁਨ ਸੁਨ ਜਸ ਜੀਵਾਉ। ਸਤਿਗੁਰੂ ਜੀ ਉਚਾਰਦੇ ਹਨ ਕਿ ਹੇ ਦਇਆ ਮਇਆ ਕਰੁਣਾ ਤੇ ਪ੍ਰਸੰਨਤਾ ਸਰੂਪ ਪ੍ਰਭੂ, ਜਿਵੇਂ ਤੁਸੀਂ ਪਿੱਛੇ ਆਪਣੇ ਭਗਤਾਂ ਉੱਪਰ ਮਇਆ ਮਿਹਰਬਾਨੀ ਕੀਤੀ ਆ, ਉਵੇਂ ਸਾਡੇ ਤਾਈਂ ਵੀ ਆਪਣੀ ਕਿਰਪਾ ਮਿਹਰ ਤੇ ਅਸੀਂ ਤੇਰੇ ਕੀਰਤਨ ਨੂੰ ਕੰਨਾਂ ਨਾਲ ਸਰਵਣ ਕਰਕੇ ਜੀਵਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨਾਵਾ। ਇੱਕ ਵਾਰ ਬਾਬਾ ਬਕਾਲਾ ਸਾਹਿਬ ਵਿਖੇ ਗੁਰਸਿੱਖਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਡਾ ਮਨ waheguru ਵਿੱਚ ਨਹੀਂ ਲੱਗਦਾ। ਤਦ ਸਤਿਗੁਰੂ ਜੀ ਸੁਣ ਕੇ ਆਪ ਹੀ ਜਗਿਆਸੂ ਮੁਖ ਦੁਆਰਾ ਪ੍ਰਸ਼ਨ ਕਰਦੇ ਹੋਏ ਮਨ ਦੀ ਹਾਲਤ ਕਥਨ ਕਰਦੇ ਹਨ ਤੇ ਆਪ ਹੀ ਉੱਤਰ ਦਿੰਦੇ ਹੋਏ ਇਸ ਦਾ ਉਪਾਉ ਦੱਸਦੇ ਹੋਏ ਦੇਵ ਗੰਧਾਰੀ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਆ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਹ ਮਨ ਨੈਕ ਨ ਕਹਿਓ ਕਰੈ। ਹੇ ਮਹਾਰਾਜ, ਜਹ ਇਹ ਸਾਡਾ ਮਨ ਨੈਕ ਥੋੜ੍ਹੇ ਮਾਤਰ ਵੀ ਗੁਰਾਂ ਦਾ ਉਪਦੇਸ਼ ਕਿਹਾ ਹੋਇਆ ਕਮਾਉਣਾ ਨਹੀਂ ਕਰਦਾ। ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ ਰਹਾਉ। ਮੈਂ ਆਪਣੀ ਤਰਫ ਵੇਦਾਂ ਸ਼ਾਸਤਰਾਂ ਆਪਣੇ ਅਨੁਭਵ ਦੁਆਰਾ ਬਹੁਤ ਸਿੱਖਿਆ ਸਿਖਾ ਰਿਹਾ ਸੀ, ਪਰ ਇਹ ਮਨ ਫੇਰ ਵੀ ਖੋਟੀ ਮੱਤ ਤੋਂ ਟਰੈ ਟਲਦਾ ਨਹੀਂ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਮਾਇਆ ਰੂਪੀ ਮਦ ਸ਼ਰਾਬ ਨੂੰ ਪੀ ਕਰਕੇ ਮਾਇਆ ਦੇ ਮਦ ਹੰਕਾਰ ਵਿੱਚ ਬਾਵਰੋ ਕਮਲਾ ਹੋਇਆ ਪਿਆ ਹੈ ਅਤੇ ਹਰੀ ਦਾ ਜਸ ਕੀਰਤਨ ਕਦੀ ਵੀ ਨਹੀਂ ਉਚਾਰਦਾ, ਭਾਵ ਨਹੀਂ ਗਾਉਂਦਾ। ਕਰ ਪਰਪੰਚ ਜਗਤ ਕਉ ਡਹਿਕੈ, ਆਪਣੋ ਉਦਰ ਭਰੈ। ਪਰਪੰਚ ਛਲ ਫਰੇਬ ਕਰਕੇ ਸਾਰੇ ਜਗਤ ਸੰਸਾਰ ਨੂੰ ਡਹਿ ਕੇ ਛਲਦਾ ਭਟਕਾਉਂਦਾ ਵਾ। ਹਰ ਸਮੇਂ ਆਪਣਾ ਹੀ ਉਦਰ ਪੇਟ ਭਰਨ ਦਾ ਹਿਸਾਬ ਰੱਖਦਾ ਕਿ ਕਿਵੇਂ ਭਰਨਾ ਹੈ।
ਸੁਆਨ ਪੂਛ ਜਿਉ ਹੋਏ ਨ ਸੂਧੋ, ਕਹਿਓ ਨ ਕਾਨ ਧਰੈ। ਜਿਵੇਂ ਸੁਆਨ ਕੁੱਤੇ ਦੀ ਪੂਛ ਸਿੱਧੀ ਨਹੀਂ ਨਾ ਹੁੰਦੀ, ਇਉਂ ਤਿੰਨਾਂ ਗੁਣਾਂ ਵਿੱਚ ਫਸਣ ਰੂਪ ਵਲ ਵਟ ਪਿਆ ਹੋਇਆ ਤੇ ਗੁਰਾਂ ਦੇ ਸਨਮੁਖ ਹੋਣ ਰੂਪ ਮਨ ਦੀ ਬਿਰਤੀ ਸਿੱਧੀ ਨਹੀਂ ਹੁੰਦੀ ਅਤੇ ਵੇਦਾਂ ਸ਼ਾਸਤਰਾਂ ਦਾ ਕਿਹਾ ਹੋਇਆ ਕੰਨ ਤੇ ਧਾਰਨ ਨਹੀਂ ਕਰਦਾ, ਸੁਣਦਾ ਹੀ ਨਹੀਂ ਹੈ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਕਾਜ ਸਰੈ। ਸਤਿਗੁਰੂ ਸਾਹਿਬ ਜੀ ਉਪਾਅ ਦੱਸਦੇ ਉਚਾਰਨ ਕਰਦੇ ਆ ਕਿ ਹੇ ਭਾਈ, ਨਿਤਾ ਪ੍ਰਤੀ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਭਜ ਜਪਣਾ ਕਰ, ਜਿਸ ਦੇ ਜਪਣ ਤੋਂ ਤੁਹਾਡਾ ਸਾਰਾ ਕੰਮ ਸਵਰ ਜਾਵੇਗਾ। ਦੇਵ ਗੰਧਾਰੀ ਮਹੱਲਾ ਨਾਵਾ। ਇਸ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜੀਵਾਂ ਤਾਈਂ ਵੈਰਾਗਮਈ ਉਪਦੇਸ਼ ਬਖਸ਼ਿਸ਼ ਕਰਦੇ ਆ। ਸਭ ਕਿਛ ਜੀਵਤ ਕੋ ਵਿਵਹਾਰ। ਹੇ ਭਾਈ, ਬੋਲਣਾ, ਚਾਲਣਾ, ਮੇਲ ਜੋਲ, ਲੈਣ ਦੇਣ ਆਦਿ ਸਾਰਾ ਕੁਝ ਹੀ ਜਿਉਂਦਿਆਂ ਦੇ ਨਾਲ ਹੀ ਵਿਵਹਾਰ ਕੰਮ ਆ। ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਿਹ ਕੀ ਨਾਰ ਰਹਾਉ। ਮਾਂ ਪਿਓ, ਭਰਾ, ਸੁਤ ਪੁੱਤਰ, ਬੰਧਪ ਸੰਬੰਧੀ ਅਤੇ ਫੁਨ ਫੇਰ ਗ੍ਰਿਹ ਘਰ ਦੀ ਨਾਰ ਇਸਤਰੀ, ਘਰ ਵਾਲੀ ਆਦਿ ਜੋ ਵੀ ਸਾਕ ਸੰਬੰਧੀ ਰਿਸ਼ਤੇਦਾਰ ਹਨ। ਰਹਾਉ ਬਿਸਰਾਮ ਦੇ ਕੇ ਅੱਗੇ ਕਿਰਪਾ ਕਰਦੇ ਹਨ। ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਜਦੋਂ ਤਨ ਸਥੂਲ ਸਰੀਰ ਤੋਂ ਪ੍ਰਾਨ ਸਵਾਸ ਨਿਆਰੇ ਵੱਖਰੇ ਹੋ ਜਾਂਦੇ, ਨਿਕਲ ਜਾਂਦੇ, ਤਦੋਂ ਇਹ ਸਾਰੇ ਪ੍ਰੇਤ ਭੂਤ ਭੂਤ ਟੇਰਤ ਹੁੰਦਾ ਕਹਿ ਕੇ ਪੁਕਾਰਨ ਲੱਗ ਜਾਂਦੇ ਆ। ਆਧ ਘਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਹਾਂ, ਅੱਧੀ ਘੜੀ ਵੀ ਕੋਈ ਰੱਖਦਾ ਨਹੀਂ ਹੈ, ਝਟਪਟ ਹੀ ਘਰ ਤੋਂ ਬਾਹਰ ਕੱਢ ਦਿੰਦੇ ਆ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਜਹ, ਦੇਖੋ ਹਿਰਦੈ ਵਿਚਾਰ। ਹੇ ਭਾਈ, ਜਿਵੇਂ ਮ੍ਰਿਗ ਤ੍ਰਿਸ਼ਨਾ ਦਾ ਪਾਣੀ ਦਿਖਾਵੇ ਮਾਤਰ ਹੁੰਦਾ, ਤਿਵੇਂ ਹੀ ਇਹ ਜੱਗ ਸੰਸਾਰ ਦੀ ਰਚਨਾ ਬਣਾਵਟ ਹੈ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ। ਭਾਵ ਬਣਾਵਟ ਭਾਵ ਪਰਮੇਸ਼ਰ ਦੀ ਚੇਤਨ ਸੱਤਾ ਰੂਪੀ ਕਿਰਨਾਂ ਕਰਕੇ ਮਾਇਆ ਰੂਪੀ ਰੇਤਾ ਚਮਕਾਰੇ ਮਾਰ ਰਿਹਾ, ਜਿਸ ਕਰਕੇ ਮ੍ਰਿਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈ ਇਹ ਜਗਤ ਦੀ ਰਚਨਾ ਭਾਸ ਰਹੀ ਆ। ਇਸ ਗੱਲ ਨੂੰ ਭਾਵੇਂ ਤੁਸੀਂ ਆਪਣੇ ਹਿਰਦੇ ਵਿੱਚ ਵਿਚਾਰ ਨਿਰਣਾ ਕਰਕੇ ਦੇਖ ਲਵੋ। ਕਹੁ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਹੋਤ ਉਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਇਸ ਕਰਕੇ ਨਿਤਾ ਪ੍ਰਤੀ ਰਾਮ ਪਰਮੇਸ਼ਰ ਦੇ ਨਾਮ ਦਾ ਭਜ ਭਜਨ ਕਰੋ, ਜਿਸ ਦੇ ਕਾਰਨ ਤੋਂ ਸਭ ਦਾ ਉਧਾਰ ਪਾਰ ਉਤਾਰਾ ਹੋ ਜਾਂਦਾ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।